ਤਿੰਨ ਮੁੰਡੇ ਸੋਚਦੇ ਆ ਵੀ ਜ਼ਿੰਦਗੀ ਦੇ ਵਿੱਚ ਨਾ ਕੋਈ ਆਨੰਦ ਜੇ ਲੈ ਲਈਏ, ਸਵਾਦ ਜੇ ਲੈ ਲਈਏ, ਤਾਂ ਸਵਾਦ ਸਵਾਦ ਦੇ ਵਿੱਚ ਝੱਗਾ ਚੌੜ ਕਰਵਾ ਕੇ ਬਹਿ ਜਾਂਦੇ ਆ। ਮੈਂ ਤੁਹਾਨੂੰ ਇੱਕ ਦਾ- ਗੱਲ ਦੱਸਦਾ, ਤਿੰਨ ਮੁੰਡੇ ਹੁੰਦੇ ਆ, ਉਹਨਾਂ ਦਾ ਵੱਡੇ ਬੁੱਢੇ ਹੁੰਦਾ, ਉਹ ਕਹਿੰਦੇ ਚਲ ਐ ਪੈਸੇ ਜੋੜ ਲੈਨੇ ਇੱਕ ਦੂਜੇ ਨਾਲ ਪੈਸੇ ਪਾ ਕੇ ਨਾ, ਚਾਰ ਪੰਜ ਸੌ ਉਹਨੇ ਪਾ ਲਿਆ, ਪੰਜ ਸੌ ਉਹਨੇ ਪਾ ਲਿਆ, ਛੇ ਸੌ ਉਹਨੇ ਪਾ ਲਿਆ, ਐਂ ਕਰਕੇ ਜਿੱਥੇ ਮੁੱਲ ਦੀਆਂ ਜਨਾਨੀਆਂ ਮਿਲਦੀਆਂ, ਜਿੱਥੇ ਗਲਤ ਕੰਮ ਹੁੰਦੇ ਆ, ਜਿੱਥੇ ਆਪਣੇ ਆਪ ਨੂੰ ਠੰਡਾ ਕੀਤਾ ਜਾਂਦਾ, ਉਹ ਉਹੋ ਜਿਹੀ ਜਗ੍ਹਾ ਤੇ ਪਹੁੰਚ ਜਾਂਦੇ ਆ। ਪਰ ਉੱਥੇ ਉਹਨਾਂ ਨਾਲ ਕੀ ਗੱਲਬਾਤ ਹੁੰਦੀ ਆ, ਕੀ ਚੱਕਰ ਉਹਨਾਂ ਨਾਲ ਬਣਦਾ, ਬਾਅਦ ਦੇ ਵਿੱਚ ਉਹ ਕਹਿੰਦੇ ਵੀ ਇਹ ਅਸੀਂ ਤਾਂ ਇੱਥੇ ਕੰਨ ਹੀ ਹੱਥ ਲੱਗ ਗਏ, ਅਸੀਂ ਇੱਥੇ ਨਹੀਂ ਜਾਣਾ। ਰੂੜੀ ਤੇ ਮਿਲਦੇ ਆ, ਰੂੜੀ ਤੇ ਤਿੰਨੇ ਪਏ। ਸਾਰੀ ਗੱਲਬਾਤ ਕੀ ਹੈ, ਸਾਰਾ ਮਸਲਾ ਕੀ ਹੈ, ਕੀ ਕਹਾਣੀ ਬਣਦੀ ਹੈ, ਕਿਵੇਂ ਪਲਾਨ ਬਣਦਾ, ਕਿਵੇਂ ਉਹ ਤਿੰਨੇ ਮੁੰਡੇ ਇੱਕ ਰਾਤ ਨੂੰ ਸਟੋਰੀ ਬਣਾਉਂਦੇ ਵੀ ਅਸੀਂ ਜਾਣਾ। ਆਜੋ ਸਾਰੀ ਗੱਲਬਾਤ ਦੱਸਾਂਗੇ ਤੁਹਾਨੂੰ। ਕੈਮਰੇ ਤੇ ਖੜੇ ਰਹੋ ਤੇ ਵੀਡੀਓ ਤੁਸੀਂ ਵੇਖਦੇ ਰਹੋ ਤੇ ਵੀਡੀਓ ਦੇ ਵਿੱਚ ਬੜਾ ਸਵਾਦ ਆਊਗਾ ਤੁਹਾਨੂੰ ਤੇ ਤੁਹਾਨੂੰ ਸਿੱਖਣ ਨੂੰ ਚੀਜ਼ ਮਿਲੂਗੀ, ਤੁਸੀਂ ਤੁਹਾਡੇ ਨਾਲ ਵੀ ਇਦਾਂ ਦਾ ਹੋ ਸਕਦਾ। ਆਜੋ ਮਾੜਾ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਰਣਜੀਤ ਵਰਤੀਆ। ਦੋਸਤੋ, ਅੱਜ ਜਿਹੜੀ ਤੁਹਾਡੇ ਕੋਲ ਮੈਂ ਖਬਰ ਲੈ ਕੇ ਆਇਆ, ਅੱਜ ਦੀ ਜਿਹੜੀ ਖਬਰ ਆ, ਹਰ ਇੱਕ ਮੁੰਡਾ ਚਾਹੁੰਦਾ ਵੀ ਮੈਂ ਨਾ ਕਿਤੇ ਨਾ ਕਿਤੇ ਪੈਸੇ ਦੇ ਕੇ ਕੁਛ ਨਾ ਕੁਛ ਗਲਤ ਕੰਮ ਕਰ ਲਾਂ। ਮਤਲਬ ਤੁਸੀਂ ਸਮਝ ਹੀ ਗਏ ਹੋ, ਜਿਹੜੇ ਮੁੱਲ ਦੀਆਂ ਜਨਾਨੀਆਂ ਲੈ ਕੇ ਆਉਂਦੇ ਆ ਜਾਂ ਮੁੱਲ ਦੀਆਂ ਜਨਾਨੀਆਂ ਕੋਲ ਜਾਂਦੇ ਆ ਨਾ, ਉਹਨਾਂ ਨਾਲ ਕੀ ਗੱਲਬਾਤ ਹੁੰਦੀ ਆ, ਕਿਵੇਂ ਉਹ ਫਸ ਜਾਂਦੇ ਆ, ਕਈ ਗਲਤੀਆਂ ਕਰਕੇ ਫਸ ਜਾਂਦੇ ਆ। ਅੱਜ ਤੁਹਾਨੂੰ ਮੈਂ ਉਸ ਮੁੰਡੇ ਨਾਲ ਮਿਲਾਉਂਗਾ ਜਿਹਦੇ ਨਾਲ ਜਿਹੜਾ ਬੰਦਾ ਉਹਨਾਂ ਜਨਾਨੀਆਂ ਦੇ ਡਿੱਕੇ ਚੜ੍ਹ ਜਾਂਦਾ ਤੇ ਬਾਅਦ ਦੇ ਵਿੱਚ ਉਹਨੂੰ ਉਹਦਾ ਸਾਰਾ ਕੁਝ ਖੋਹ ਕੇ ਲੈ ਜਾਂਦੀਆਂ ਨੇ, ਤੇ ਬੰਦਾ ਮਿਲਦਾ ਕਿੱਥੇ ਆ, ਸਾਰੀ ਗੱਲਬਾਤ ਕੀ ਹੁੰਦੀ ਆ, ਕੀ ਕੀ ਹੁੰਦਾ ਮੁੰਡੇ ਕੋਲੋਂ, ਕਿਉਂ ਇਹ ਚੀਜ਼ਾਂ ਕਰਨ ਦੇ ਕਾਰਨ ਉਹ ਪਹੁੰਚ ਜਾਂਦਾ ਉਸ ਜਗ੍ਹਾ ਤੇ ਜਿੱਥੇ ਉਹੋ ਜਿਹੀ ਜਨਾਨੀ ਟੱਕਰ ਜਾਂਦੀ ਹੈ ਤੇ ਉਸ ਨਾਲ ਇਹੋ ਜਿਹਾ ਸਿਸਟਮ ਬਣ ਜਾਂਦਾ। ਬਾਈ ਜੀ, ਕੀ ਹਾਲ ਚਾਲ ਆ?
ਠੀਕ ਹੈ ਬਈ।
ਕੀ ਗੱਲਬਾਤ ਕੀ ਹੋ ਗਈ ਸੀਗੀ?
ਫੜੇ ਗਏ ਬਈ ਅਸੀਂ।
ਕਿਵੇਂ ਫੜੇ ਗਏ?
ਅਸੀਂ ਬਈ ਉੱਥੇ ਗਏ, ਅੱਡੇ ਤੇ ਗਏ ਸੀ, ਜਨਾਨੀਆਂ ਜਿੱਥੇ ਹੁੰਦੀਆਂ।
ਹੂੰ। ਹੂੰ।
ਤੇ ਅਸੀਂ ਗਏ ਸੀ, ਤਿੰਨ ਚਾਰ ਜਣੇ ਸੀ ਅਸੀਂ, ਪਿੰਡੋਂ ਸੀ ਮੇਰੇ ਨਾਲ ਦੇ ਮੁੰਡੇ।
ਹੂੰ।
ਤੇ ਉਹਨਾਂ ਚੋਂ ਯਾਰ ਸਾ- ਇੱਕ ਸ਼ਰਾਰਤੀ ਸੀ ਤੇ ਸਾਨੂੰ ਕਹਿ ਕੇ ਲੈ ਲੂ ਗਿਆ।
ਹੂੰ। ਹੂੰ।
ਆਪਾਂ ਕਦੇ ਹਾਂ ਬਈ, ਆਪਾਂ ਨੂੰ ਤਾਂ ਇਹ ਹਿਸਾਬ ਕਿਤਾਬ ਦਾ ਪਤਾ ਨਹੀਂ ਸੀ।
ਕਹਿੰਦਾ ਵੀ ਚੱਲੀਏ ਆਪਾਂ ਉੱਥੇ।
ਤੇ ਉਹ ਲੈ ਗਿਆ ਤੇ ਉੱਥੇ ਜਾ ਕੇ ਉਹਨੇ ਪੈਸੇ ਪੂਸੇ ਦਿੱਤੇ ਹਨਾ, ਕਿ ਕਹਿੰਦਾ ਤੁਸੀਂ ਮਿਲ ਲਓ।
ਹੂੰ।
ਸਾਨੂੰ ਸਮਝ ਨਹੀਂ ਆਈ ਕਿ ਕਿਵੇਂ ਮਿਲ ਲਓ ਹਨਾ।
ਹੂੰ।
ਚੱਲ ਅਸੀਂ ਗੇੜਾ ਜਿਹਾ ਦੇ ਕੇ ਅੰਦਰੋਂ ਨਿਕਲ ਆਏ।
ਹੂੰ।
ਤੋ ਸ- ਇੱਕ ਭਾਈ ਜਿਹਾ ਫਿਰਦਾ ਸੀ, ਹੈਗਾ ਸੀ ਬਈ ਚਾਲੀ ਪੰਤਾਲੀ ਸਾਲਾਂ ਦਾ, ਤੇ ਸਾਡੀ ਬਾਂਹ ਫੜ ਕੇ ਲੈ ਗਿਆ, ਕਹਿੰਦਾ ਯਾਰ ਤੁਸੀਂ ਪੈਸੇ ਦਿੱਤੇ, ਗੇੜਾ ਕੱਢ ਕੇ ਮੁੜ ਗਏ।
ਹੂੰ। ਹੂੰ।
ਤੇ ਮੈਂ ਕਿਹਾ ਵੀ ਹੋਰ ਪਾ ਵੇਖਣਾ ਹੀ ਸੀ, ਮਨੋਰੰਜਨ ਹੀ ਕਰਨਾ ਸੀ, ਵੇਖ ਕੇ ਅਸੀਂ ਮੁੜ ਆਏ।
ਹੂੰ।
ਤੇ ਫਿਰ ਬਈ ਉਹ ਸਾਨੂੰ ਅੰਦਰ ਲੈ ਗਏ ਕਮਰੇ 'ਚ, ਉੱਥੇ ਵਾਹਵਾ ਸਾਰੀਆਂ ਕੁੜੀਆਂ ਬੈਠੀਆਂ ਸੀ।
ਹੂੰ।
ਕਹਿੰਦੇ ਦੱਸੋ ਕਿਹਨੂੰ ਮਿਲਣਾ ਗਾ, ਕਿ ਤੁਸੀਂ ਹੱਥ ਲਾਓ।
ਹੂੰ।
ਤੇ ਆਪਾਂ ਨੂੰ ਵੀ ਸਮਝ ਨਹੀਂ, ਮੈਂ ਕਿਹਾ ਕਿਵੇਂ ਹੱਥ ਲਾਓ। ਤੇ ਚੱਲ ਜਾ ਵੜਿਓ, ਕਹਿੰਦਾ ਤੁਸੀਂ ਮਿਲਣਾ। ਮੈਂ ਕਿਹਾ ਕਿਵੇਂ ਮਿਲਣਾ? ਕਹਿੰਦਾ ਤੁਸੀਂ ਗਲਤ ਕੰਮ ਕਰਨ ਆਏ ਆ। ਮੈਂ ਕਿਹਾ ਨਾ ਬਈ, ਮੈਂ ਕਿਹਾ ਉਹ ਆਇਆ ਗਾ ਸਾਡੇ ਪਿੰਡ ਵਾਲਾ, ਅਸੀਂ ਤਾਂ ਊਂ ਆਏ ਨਾਲ।
ਹੂੰ।
ਤੇ ਉਹ ਕਹਿੰਦਾ ਤੁਹਾਡੇ ਪੈਸੇ ਵੀ ਦਿੱਤੇ ਆ ਉਹਨੇ।
ਹੂੰ।
ਤੇ ਚੱਲ ਬਈ ਉਹ ਕਹਿੰਦਾ ਮਿਲ ਲਓ ਤੁਸੀਂ ਵੀ, ਤੁਹਾਡੀ ਹੁਣ ਪੇਮੈਂਟ ਆਈ ਗਈ ਜਦੋਂ।
ਹੂੰ।
ਤੇ ਬਈ ਮੇਰੇ ਨਾਲ ਦੇ ਨੂੰ ਇਸ਼ਾਰਾ ਕਰਤਾ ਜਿਹੜੀ ਨੂੰ ਮਿਲਣਾ ਸੀ, ਤੇ ਪਿੱਛੇ ਉਹਨੇ ਮੈਂ ਇਸ਼ਾਰਾ ਕਰਤਾ ਬਈ।
ਹੂੰ।
ਤੇ ਉਹ ਸਾਨੂੰ ਲੈ ਗਏ ਰੂਮ 'ਚ ਬਈ।
ਹੂੰ।
ਤੇ ਸਾਨੂੰ ਵਧੀਆ ਉਹਨਾਂ ਨੇ ਪਾਣੀ ਪੂਣੀ ਪਿਆਇਆ ਹਨਾ, ਵਧੀਆ ਚਾਹ ਪਾਣੀ ਪਿਆਇਆ। ਤੇ ਯਾਰ ਉਹਨੇ ਪਾ ਤਾ ਵੀ ਵਿੱਚ ਕੁਛ ਚਾਹ ਪਾਣੀ ਦੇ ਮੈਨੂੰ ਲੱਗਦਾ ਕੁਛ ਪਾ ਦਿੱਤਾ ਜਿਵੇਂ ਨਸ਼ੀਲੀ ਚੀਜ਼ ਕੋਈ, ਕਿ ਸਾਨੂੰ ਯਾਰ ਮੇਰਾ ਤਾਂ ਬਈ ਬੀਪੀ ਘੱਟ ਗਿਆ ਕਿ ਮੈਂ ਤਾਂ ਪੈ ਗਿਆ ਹਨਾ, ਲੱਤਾਂ ਲੁੱਤਾਂ ਜਿਹੀਆਂ ਕੰਬਣ ਲੱਗ ਗਈਆਂ, ਹੋਰ ਹੀ ਹੋ ਗਿਆ ਸਰੀਰ ਜਿਹਾ।
ਚਾਹ ਪਾਣੀ ਦੇ ਵਿੱਚ ਹੂੰ। ਹੂੰ। ਹੂੰ।
ਤੇ ਚੱਲ ਦੂਜੇ ਵੀ ਬਈ ਪੈ ਗਏ ਥੋੜ੍ਹੇ ਟਾਈਮ ਬਾਅਦ ਤੇ ਬੇਹੋਸ਼ ਹੋ ਗਏ।
ਹੂੰ। ਬੇਹੋਸ਼ ਹੋ ਗਏ ਮਤਲਬ? ਹੂੰ।
ਕਿ ਜਦੋਂ ਬਈ ਰਾਤ ਨੂੰ ਅਸੀਂ ਗਏ ਸੀ, ਰਾਤ ਨੂੰ ਅਸੀਂ ਸ਼ਹਿਰ 'ਚ ਗਏ ਸੀ, ਪਰ ਅੱਖ ਸਾਡੀ ਤੜਕੇ ਕਿਸੇ ਪਿੰਡ ਵਿੱਚ ਖੁੱਲ੍ਹੀ, ਅਸੀਂ ਰੂੜੀਆਂ 'ਤੇ ਪਏ ਸੀ ਤਿੰਨੇ ਅੱਡ ਅੱਡ।
ਹੂੰ। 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 ਮਤਲਬ ਗਏ ਤੁਸੀਂ ਉਹ ਗਲਤ ਕੰਮ ਕਰਨ ਵਾਸਤੇ ਸੀਗੇ, ਇੱਕ ਮੁੰਡਾ ਤੁਹਾਨੂੰ ਲੈ ਗਿਆ ਸੀ, ਤੁਹਾਡਾ ਹੈ ਨਹੀਂ ਸੀਗਾ ਸਿਸਟਮ ਉੱਥੇ ਜਾਣ ਦਾ, ਤੁਹਾਨੂੰ ਲੈ ਗਿਆ ਸੀ ਉੱਥੇ, ਤੁਹਾਨੂੰ ਨਸ਼ੀਲੀ ਚੀਜ਼ ਦਿੱਤੀ ਜਾਂਦੀ ਆ ਜਿਹਦੇ ਕਰਕੇ ਤੁਸੀਂ ਬੇਹੋਸ਼ ਹੋ ਜਾਂਦੇ ਹੋ ਤੇ ਬਾਅਦ ਵਿੱਚ ਤੁਹਾਨੂੰ ਜਾਗ ਖੁੱਲ੍ਹਦੀ ਆ ਤਾਂ ਤੁਸੀਂ ਰੂੜੀਆਂ 'ਤੇ ਪਏ ਹੋ।
ਹਾਂ, ਰੂੜੀਆਂ 'ਤੇ ਪਏ ਸੀ ਬਈ ਅਸੀਂ ਤਿੰਨੇ, ਤੇ ਸਾਨੂੰ ਆਹ ਬਾਈ ਨੇ ਆ ਕੇ ਚੱਕਿਆ ਉੱਥੇ।
ਹੂੰ। ਉਹ ਮੁੰਡੇ ਕਾਹਤੋਂ ਨਹੀਂ ਆਏ ਬਈ ਦੂਜੇ?
ਦੂਜੇ ਬਈ ਉਹ ਬਾਹਲੇ ਉਹ ਆ ਵੀ ਇਹ ਤਾਂ ਹਜੇ ਸਾਡੀ ਸੁਰਤ 'ਚ ਆ, ਉਹ ਜਿਵੇਂ ਐਂ ਲੱਗਦਾ ਜਿਵੇਂ ਬਾਹਲੀ ਨਸ਼ਾ ਕੀਤਾ ਹੁੰਦਾ, ਨਸ਼ੀਲੀ ਚੀਜ਼ ਪੀਤੀ ਹੁੰਦੀ ਹੈ।
ਹੂੰ। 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 ਹੂੰ।
ਤੇ
ਕਹਿੰਦੇ ਉਹ ਦੋਵੇਂ ਵਿਆਹੇ ਵੀ ਸੀਗੇ ਜਿਹੜੇ ਨਾਲ ਸੀਗੇ।
ਵੈਸੇ ਤਾਂ ਹੈਗੇ ਸੀਗੇ, ਪਰ ਉਹ ਮੈਂ ਚੱਕ ਕੇ ਕੇਰਾਂ ਡਾਕਟਰ ਦੇ ਉੱਥੇ ਪਾ ਜਾਂਦੇ, ਬੋਤਲ ਬਾਤਲ ਲਾਈ ਜਾਂਦੇ ਆ।
ਹੂੰ। ਹੂੰ।
ਤੇ ਇਹਨਾਂ ਨੂੰ ਜਦੋਂ ਮੈਂ ਤੜਕੇ ਖੇਤ ਗਿਆ, ਮੈਂ ਉਦੋਂ ਦੇਖਿਆ, ਮੈਂ ਕਿਹਾ ਯਾਰ ਵੀ ਇਹ ਪ- ਇੰਨੇ ਵੀ ਕਿਹੜੇ ਹੋਏ ਜਿਹੜੇ ਇੰਨੇ ਰੂੜੀ ਤੇ ਡਿੱਗੇ ਪਏ ਆ, ਵੀ ਨਸ਼ਾ ਪਤਾ ਇਹਨਾਂ ਦਾ ਕੀ ਕੀਤਾ ਵਾ।
ਹੂੰ। ਹੂੰ।
ਜਦੋਂ ਚੱਲ ਇਹਨਾਂ ਨੇ ਪਾਣੀ ਪੂਣੀ ਦੇ ਛਿੱਟੇ ਮਾਰ ਕੇ ਮੈਂ ਡਾਕਟਰ ਨੂੰ ਸੱਦ ਕੇ ਟੀਕਾ ਟੂਕਾ ਲਵਾ ਕੇ ਉਹਨੂੰ ਪੁੱਛਿਆ, ਫਿਰ ਸਾਰੀ ਇਹ ਹਿਸਟਰੀ ਇਹਨਾਂ ਨੇ ਦੱਸੀ।
ਹੂੰ।
ਕਹਿੰਦਾ ਰਾਤ ਵੀ ਅਸੀਂ ਇੱਥੇ ਗਏ ਸੀਗੇ, ਨਸ਼ਾ ਪੱਤਾ ਤਾਂ ਅਸੀਂ ਕੁਛ ਨਹੀਂ ਕਰਦੇ ਕਹਿੰਦਾ, ਤੇ ਪਰ ਕਹਿੰਦਾ ਮੇਰੇ ਯਾਰ ਦੋਸਤ ਨੇ ਪਲਾਨ ਬਣਾਇਆ ਸੀ ਵੀ ਅਸੀਂ ਵੀ ਮਿਲਣ ਜਾਣਾ ਕਿਸੇ ਨੂੰ, ਵੀ ਮੁੱਲ ਦੀ ਤੀਵੀਂ ਕੋਲੇ ਜਾਣਾ।
ਹੂੰ। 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 ਹੂੰ।
ਕਹਿੰਦਾ ਜਦੋਂ ਉੱਥੇ ਗਏ, ਉੱਥੇ ਉਹਨਾਂ ਨੇ ਸਾਨੂੰ ਪਤਾ ਨਹੀਂ ਕੀ ਪਾਤਾ ਤੇ ਸਾਡੇ ਸਾਰਾ ਕੁਛ ਹੀ ਲੁੱਟ ਲਿਆ, ਵੀ ਕੜਾ ਕੂੜਾ, ਛਾਪਾਂ ਛੂਪਾਂ, ਪੈਸੇ ਪੂਸੇ ਕੁਛ ਨਹੀਂ ਸੀਗਾ, ਤੇ ਸਾਨੂੰ ਮੁੜ ਕੇ ਇੱਥੇ ਸੱਟ ਗਏ ਪਿੰਡ 'ਚ।
ਹੂੰ। ਹੂੰ। ਕੀ ਕੀ ਸੀਗਾ ਤੁਹਾਡੇ ਕੋਲ?
ਸਾਡੇ ਕੋਲੇ ਬਈ ਇੱਕ ਤਾਂ ਮੇਰੇ ਪਾਈ ਸੀ ਚਾਂਦੀ ਦੀ ਚੈਨ, ਤੇ ਇੱਕ ਬਈ ਮੇਰੇ ਛਾਪ ਪਾਈ ਸੀ, ਤੇ ਮੇਰਾ ਸੀਗਾ ਪੰਜਾਹ ਸੱਠ ਹਜ਼ਾਰ ਦਾ ਫੋਨ ਸੀ ਮੇਰੇ ਕੋਲੇ, ਤੇ ਬੁਲਟ 'ਤੇ ਗਏ ਸੀ ਬਈ, ਬੁਲਟ ਵੀ ਹੈ ਨਹੀਂ ਸੀ ਮੇਰਾ, ਉਹ ਸਾਰਾ ਸਮਾਨ ਲੈ ਗਏ।
ਹੂੰ। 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 ਹੂੰ।
ਤੇ ਕੱਪੜੇ ਕੁੱਪੜੇ ਤਾਂ ਬਈ ਨੀਕਰ 'ਚ ਹੀ ਆਏ ਆ ਯਾਰ, ਅਸੀਂ ਤਾਂ ਰੂੜੀਆਂ 'ਤੇ ਪਏ ਸੀ ਅਸੀਂ ਤਾਂ ਉੱਥੇ।
ਕੱਪੜੇ ਸੀਗੇ? ਹੂੰ। ਅੱਛਾ ਬਈ, ਤੁਸੀਂ ਪਾਣੀ ਪੂਣੀ ਲਾਉਣ ਗਏ ਸੀਗੇ?
ਹਾਂ ਬਾਈ, ਤੜਕੇ ਮੈਂ ਮਾਰਨਿੰਗ ਜਾਣਾ ਹੀ ਹੁੰਦਾ ਖੇਤ।
ਹੂੰ।
ਮੈਂ ਕਿਹਾ ਜਦੋਂ ਖੇਤ ਨੂੰ ਗਿਆ ਉਦੋਂ ਵੇਖੇ ਮੈਂ ਇਹ।
ਹੂੰ।
ਜਦੋਂ ਵੇਖੇ ਪਏ ਆ, ਮੈਂ ਫਿਰ ਪਹਿਲਾਂ ਤਾਂ ਮੈਂ ਹੱਥ ਨਹੀਂ ਐਵੇਂ ਕਹੀਆਂ ਪਾਇਆ, ਸਰਪੰਚ ਨੂੰ ਫੋਨ ਲਾ ਲਿਆ, ਫਿਰ ਮੈਂ ਡਾਕਟਰ ਨੂੰ ਫੋਨ ਲਾਇਆ।
ਹੂੰ। ਹੂੰ।
ਮੈਂ ਕਿਹਾ ਯਾਰ ਐਂ ਕਰਕੇ ਆਪਣੇ ਪਿੰਡ ਬੰਦੇ ਪਏ ਆ, ਐ ਨਹੀਂ ਪਤਾ ਕਿੱਥੋਂ ਦੇ ਆ, ਤੇ ਵੀ ਇਹ ਰੂੜੀ ਤੇ ਡਿੱਗੇ ਪਏ ਆ, ਵੀ ਕੱਲ੍ਹ ਨੂੰ ਮੁੜ ਕੇ ਸਾਰਾ ਪਿੰਡ ਤੇ ਜੁੱਤੀਆਂ ਪਾਉਣ ਫਾਇਦਾ ਨਹੀਂ ਹੈ ਨਾ, ਤੇ ਵੀ ਆਪਾਂ ਵੇਖ ਗਏ।
ਹੂੰ। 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 ਹੂੰ।
ਫਿਰ ਜਦੋਂ ਆਏ ਮਾੜਾ ਜਿਹਾ ਇਹ ਹਿੱਲਿਆ ਜੇ, ਫਿਰ ਸਾਨੂੰ ਹੋਇਆ।
ਹੂੰ।
ਉਹ ਦੂਜੇ ਤਾਂ ਬਾਈ ਜਮੇ ਬੇਹੋਸ਼ ਵਾਲਾ ਕੰਮ ਹੀ ਸੀ ਉਹਨਾਂ ਦਾ ਤਾਂ, ਉਹ ਤਾਂ ਹਿੱਲਦੇ ਵੀ ਨਹੀਂ, ਉਹ ਹਜੇ ਵੀ ਹਸਪਤਾਲ 'ਚ।
ਹੂੰ। ਉਹ ਹਜੇ ਵੀ ਹਸਪਤਾਲ 'ਚ ਪਏ ਆ? ਬਈ ਕੀ ਲੱਗਦਾ ਵੀ ਇਹੋ ਜਿਹੇ ਜਿਹੜੇ ਮੁੰਡੇ ਆ, ਜਿਹੜੇ ਨੌਜਵਾਨੀ ਭੜਕ ਜਾਂਦੀ ਆ, ਇਹਨਾਂ ਨੂੰ ਇੱਦਾਂ ਲੱਗਦਾ ਵੀ ਯਾਰ ਉਹ ਚੀਜ਼ 'ਚ ਹੀ ਸਵਾਦ ਰਹਿ ਗਿਆ, ਇਹ ਆਪਣੀ ਜ਼ਿੰਦਗੀ ਭੁੱਲ ਜਾਂਦੇ ਵੀ ਅਸੀਂ ਜ਼ਿੰਦਗੀ ਦੇ ਵਿੱਚ ਕੁਝ ਕਰਨਾ ਵੀ ਆ, ਉਹ ਚੀਜ਼ਾਂ ਦੇ ਵਿੱਚ ਕਿਉਂ ਵੜਦੇ ਜਾਂਦੇ ਆ? ਤੇ ਬਾਅਦ ਵਿੱਚ ਜਦੋਂ ਇਹੋ ਜਿਹੀਆਂ ਗੱਲਾਂ ਹੋ ਜਾਂਦੀਆਂ ਫਿਰ ਇਹਨਾਂ ਨੂੰ ਸਮਝ ਲੱਗਦੀ ਹੈ ਵੀ ਇਹ ਕੰਮ ਗਲਤ ਸੀਗਾ।
ਯਾਰ ਬਈ ਯਾਰ ਜਿਨ੍ਹਾਂ ਨੂੰ ਆਪਾਂ ਜਾਣਦੇ ਨਹੀਂ, ਜਿਹੜੀ ਚੀਜ਼ ਬਾਰੇ ਆਪਾਂ ਨੂੰ ਜਾਣਕਾਰੀ ਹੈ ਨਹੀਂ, ਉੱਥੇ ਜਾਣਾ ਹੀ ਕਿਉਂ ਆ?
ਹੂੰ। ਹੂੰ।
ਜਦੋਂ ਇਹਨਾਂ ਨੂੰ ਪਤਾ ਸੀਗਾ ਵੀ ਸਾਡੇ ਨਾਲ ਇਹ ਕੰਮ ਹੋਊਗਾ, ਜਾਂ ਫਿਰ ਇਹ ਤਿੰਨੇ ਜਣੇ ਇਕੱਠੇ ਹੀ ਕਿਉਂ ਵੜ ਗਏ?
ਹੂੰ। ਹੂੰ।
ਜਿਹੜਾ ਸਿਆਣਾ ਬੰਦਾ ਹੁੰਦਾ, ਚੱਲ ਜੇ ਜਾਂਦੇ ਆ, ਇੱਕ ਜਾ ਵੜਦਾ, ਦੋ ਬਾਹਰ ਖੜੇ ਰਹਿੰਦੇ, ਇੱਕ ਬੰਦਾ ਅੰਦਰ ਜਾਂਦਾ, ਫੇਰ ਪਤਾ ਲੱਗ ਜਾਂਦਾ।
ਹੂੰ। ਇਹ ਕਹਿੰਦਾ ਸਾਨੂੰ ਨਸ਼ੀਲੀ ਦਵਾਈ ਦਿੱਤੀ ਗਈ ਹੈ, ਚਾਹ ਚਾਹ ਨਸ਼ੀਲੀ ਪੀਤੀ ਗਈ ਹੈ।
ਨਸ਼ੀਲੀ ਤਾਂ ਤਾਂ ਦੇ ਨਾ, ਨਸ਼ੀਲੀ ਤਾਂ ਹੁਣ ਤਾਂ ਦੇ ਦਿੱਤੀ ਜਦੋਂ ਤਿੰਨੇ ਹੀ ਧੱਕੇ ਚੜ੍ਹ ਗਏ ਜਾ ਕੇ ਉਹਨਾਂ ਦੇ।
ਹੂੰ।
ਅਗਲੇ ਨੇ ਤਾਂ ਆਪਦਾ ਕੰਮ ਕਰਨਾ ਸੀ ਕਰਕੇ ਲੱਖ ਦੋ ਲੱਖ ਦਾ, ਦੋ ਢਾਈ ਲੱਖ ਦਾ ਸਿਉਂ ਚੀਜ਼ ਲੁੱਟ ਲਈ, ਲੱਖ ਸਵਾ ਲੱਖ ਦਾ ਤਾਂ ਬੁਲਟ ਹੀ ਆ, ਪੰਜਾਹ ਸੱਠ ਹਜ਼ਾਰ ਇਹ ਊਂ ਦੱਸੀ ਜਾਂਦਾ ਵੀ ਫੋਨ ਸੀ ਮੇਰਾ, ਇਹ ਚੈਨ ਸੀਗੀ, ਪਰਸ ਪੈਸੇ ਵੀ ਹੋਣਗੇ।
ਹੂੰ। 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 ਘੱਟੋ ਘੱਟ ਇਹ ਲੁੱਟ ਹੈਗੀ ਹੈ ਬਈ ਪੰਜ ਲੱਖ ਦੀ, ਕੀ ਪਤਾ ਉਹਨਾਂ ਕੋਲ, ਉਹ ਮੁੰਡਿਆਂ ਕੋਲ ਵੀ ਇਹ ਚੀਜ਼ਾਂ ਹੋਣਗੀਆਂ।
ਹਾਂ, ਪੈਸੇ ਵੀ ਹੋਣਗੇ। ਤੇ ਉਹ ਮੁੰਡੇ ਕੋਲ ਫੋਨ ਤਾਂ ਅਗਲੇ ਹਰ ਇੱਕ ਕੋਲ ਹੀ ਅੱਜ ਕੱਲ੍ਹ ਵੀਹ ਪੱਚੀ ਹਜ਼ਾਰ ਦਾ ਫੋਨ ਤਾਂ ਹੈਗਾ ਹੀ ਆ, ਠੀਕ ਹੈ ਨਾ।
ਹੂੰ।
ਬਾਕੀ ਹੁਣ ਉਹ ਜਿਹੜਾ ਆਇਆ ਬੰਦਾ ਜਿਹਨੇ ਪੈਸੇ ਭਰੇ ਇਹਨਾਂ ਦੇ, ਜਿਹੜਾ ਬੰਦਾ ਅੱਜ ਚਾਰ ਪੰਜ ਹਜ਼ਾਰ ਰੁਪਏ ਇਹਨਾਂ ਦਾ ਭਰ ਸਕਦਾ, ਕੀ ਪਤਾ ਉਹਦੇ ਜੇਬ 'ਚ ਕਿੰਨੇ ਕੁ ਹੋਣਗੇ।
ਹੂੰ। ਹੂੰ। ਵੇਖ ਲਓ ਹਾਲ, ਜਿਹੜੇ ਮੁੰਡੇ ਨਾ ਆਪਣੇ ਆਪ ਨੂੰ ਠੰਡਾ ਕਰਨ ਵਾਸਤੇ ਨਾ, ਜਦੋਂ ਪਾਰਟੀ ਪੂਰਟੀ ਹੁੰਦੀ ਆ, ਵੱਡੇ ਬੁੱਢੇ ਹੁੰਦਾ ਜਾਂ ਕੋਈ ਪ੍ਰੋਗਰਾਮ ਹੁੰਦਾ, ਉਦੋਂ ਇਹ ਟੋਲੀ ਬਣਾ ਲੈਂਦੇ ਆ ਚਾਰ ਪੰਜ ਮੁੰਡੇ ਰਲ ਕੇ, ਕਹਿੰਦੇ ਯਾਰ ਆਪਾਂ ਉਹ ਕੰਮ ਕਰੀਏ, ਕਿਉਂਕਿ ਸ਼ੈਤਾਨ ਦਾ ਇੱਕ ਵਾਸ ਹੋ ਜਾਂਦਾ ਆਪਣੇ ਦੇ ਵਿੱਚ। ਜਦੋਂ ਆਪਾਂ ਇਹੋ ਜਿਹੀਆਂ ਗਲਤੀਆਂ ਕਰਦੇ ਨਾ, ਉਦੋਂ ਸਮਝ ਲਿਆ ਕਰੋ ਵੀ ਕੁਛ ਨਾ ਕੁਛ ਆਪਣੇ ਅਣਹੋਣੀ ਹੋਊਗੀ। ਹਾਂ ਹਾਂ ਹਾਂ, ਇੱਕ ਹਰ ਇੱਕ ਚੀਜ਼ ਨਹੀਂ ਗਲਤ ਹੁੰਦੀ, ਪਰ ਕਈ ਅੱਡੇ ਇਹੋ ਜਿਹੇ ਹੁੰਦੇ ਜਿੱਥੇ ਲੁੱਟ ਵੀ ਹੁੰਦੀ ਆ। ਇਹ ਮੁੰਡਿਆਂ ਨੇ ਇੱਕ ਪਲਾਨ ਬਣਾਉਂਦੇ ਆ ਵੀ ਆਪਾਂ ਚੱਲੀਏ ਯਾਰ, ਕੀ ਪਤਾ ਇਹਨੂੰ ਵੀ ਪਤਾ ਹੋਵੇ। ਹੁਣ ਤਾਂ ਇਹ ਕੈਮਰੇ ਮੂਹਰੇ ਕਹਿ ਰਿਹਾ ਵੀ ਮੈਨੂੰ ਤਾਂ ਪਤਾ ਹੀ ਨਹੀਂ ਸੀਗਾ, ਮੈਂ ਉੱਥੇ ਗਿਆ, ਪੈਸੇ ਤੇ ਗੇੜਾ ਖਾ ਕੇ ਖਾ ਕੇ ਮੁੜਿਆ। ਦੱਸੋ ਮੈਨੂੰ, ਉੱਥੇ ਇਹੋ ਜਿਹੇ ਕੰਮ 'ਤੇ ਜਾਂਦੇ ਹੋ, ਤੁਹਾਨੂੰ ਇਹ ਨਹੀਂ ਪਤਾ ਵੀ ਉੱਥੇ ਕਰਨਾ ਕੀ ਆ, ਗੇੜਾ ਖਾ ਕੇ ਮੁੜੇ। ਇਹ ਤਾਂ ਗੱਲ ਝੂਠੀ ਹੈ ਇਹਦੀ। ਪਰ ਮੈਂ ਹਾਂ, ਜਿੱਥੋਂ ਤੱਕ ਮੈਂ ਦੱਸਦਾ, ਇਹਨਾਂ ਨੇ ਸਾਰਿਆਂ ਨੇ ਰਲ ਕੇ ਇੱਕ ਪਲਾਨ ਬਣਾਇਆ ਹੋਊਗਾ ਵੀ ਆਪਾਂ ਚੱਲਦੇ ਹਾਂ, ਆਹ ਚੀਜ਼ ਕਰਦੇ ਹਾਂ। ਨਵੀਂ ਨਵੀਂ ਜਵਾਨੀ ਚੜ੍ਹੀ ਹੋਈ ਆ, ਨਵਾਂ ਨਵਾਂ ਜੋਸ਼ ਹੋਊਗਾ, ਪਹਿਲੀ ਪਹਿਲੀ ਵਾਰ ਹੋਊਗਾ ਜਿਵੇਂ ਲੁੱਟੇ ਗਏ ਆ। ਇਹਨਾਂ ਨੇ ਪੈਸੇ ਭਰੇ, ਉਸ ਤੋਂ ਬਾਅਦ ਇਹਨਾਂ ਨੂੰ ਨਸ਼ੀਲੀ ਚੀਜ਼ ਦਿੱਤੀ ਜਾਂਦੀ ਹੈ, ਜਿਹਦੇ ਕਰਕੇ ਇਹ ਬੇਹੋਸ਼ ਹੋ ਜਾਂਦੇ ਆ ਅਤੇ ਸਾਰਾ ਕੁਝ ਇਹਨਾਂ ਦਾ ਲੁੱਟਿਆ ਜਾਂਦਾ। ਤੁਹਾਡੇ ਨਾਲ ਵੀ ਇਹ ਚੀਜ਼ਾਂ ਹੋ ਸਕਦੀਆਂ, ਹਰ ਇੱਕ ਬੰਦੇ ਨਾਲ ਇਹ ਚੀਜ਼ ਹੋ ਸਕਦੀ ਹੈ, ਜਿਹੜੇ ਬੰਦੇ ਅਣਜਾਣ ਪੁਣੇ ਦੇ ਵਿੱਚ ਆਪਣੇ ਆਪ ਨੂੰ ਠੰਡਾ ਕਰਨ ਵਾਸਤੇ, ਯਾਰ ਮੈਂ ਸਿੱਧੀ ਗੱਲ ਕਹਿੰਦਾ ਕਿਉਂਕਿ ਸਪਸ਼ਟ ਆਪਣੀ ਗੱਲ ਹੁੰਦੀ ਆ, ਆਪਣੇ ਆਪ ਨੂੰ ਠੰਡਾ ਕਰਨ ਵਾਸਤੇ ਜਦੋਂ ਆਪਾਂ ਜਾਂਦੇ ਹਾਂ ਨਾ ਕਿਸੇ ਪਾਸੇ, ਤਾਂ ਆਪਣੇ ਨਾਲ ਇਹੋ ਜਿਹੀਆਂ ਚੀਜ਼ਾਂ ਹੋਣੀਆਂ ਲਾਜ਼ਮੀ ਹੁੰਦੀਆਂ। ਕਈ ਵਾਰੀ ਨਹੀਂ ਹੁੰਦੀਆਂ, ਚਲੋ ਉਹ ਅਲੱਗ ਗੱਲ ਆ, ਪਰ ਕਈ ਵਾਰੀ ਇਹੋ ਜਿਹਾ ਸਿਸਟਮ ਬਣ ਜਾਂਦਾ ਜਿਹਦੇ ਕਰਕੇ ਆਪਣਾ ਸਾਰਾ ਕੁਝ ਬਰਬਾਦ ਹੋ ਜਾਂਦਾ। ਹਾਂ, ਇਹ ਤਾਂ ਇਕੱਲੇ ਬੇਹੋਸ਼ ਹੋਏ ਸੀ, ਕੀ ਪਤਾ ਇਹਨਾਂ ਨੂੰ ਮਾਰ ਵੀ ਸਕਦੇ ਸੀ ਉਹ, ਕੀ ਪਤਾ ਇਹ ਖਤਾਨਾਂ ਦੇ ਵਿੱਚ ਮਿਲਦੇ, ਕੀ ਪਤਾ ਕਿਸੇ ਬਿਲਡਿੰਗ 'ਤੇ ਲਮਕੇ ਮਿਲਦੇ ਜਾਂ ਕਿਸੇ ਟੋਭੇ ਨਾਲੇ ਦੇ ਵਿੱਚ ਪਏ ਮਿਲਦੇ, ਇਹਨਾਂ ਨਾਲ ਕੁਛ ਵੀ ਹੋ ਸਕਦਾ। ਪਰ ਹਾਂ, ਤੁਸੀਂ ਵੇਖੋ ਇਹਨਾਂ ਦੀ ਜ਼ਿੰਦਗੀ ਤਾਂ ਬਚ ਗਈ। ਉਹ ਪਤਾ ਐਡਰੈਸ ਕਿੱਥੇ ਆ ਕਿੱਥੇ ਨਹੀਂ ਹੈਗਾ ਜਿੱਥੇ ਤੁਸੀਂ ਗਏ ਸੀਗੇ?
ਹਾਂ ਬਈ ਯਾਦ ਆ।
ਉਹ ਕਿਵੇਂ ਯਾਦ ਰਹਿ ਗਿਆ?
ਹੁਣ ਸੁਰਤ ਆ ਗਈ ਬਈ, ਜੋ ਸਾਰਾ ਕੁਝ ਯਾਦ ਆ ਯਾਰ, ਉਹ ਥੋੜ੍ਹੀ ਨਾ ਭੁੱਲਾਂਗੇ ਅਸੀਂ।
ਨਹੀਂ, ਜਿਵੇਂ ਤੂੰ ਕਹੀ ਨਾ ਮੈਂ ਤਾਂ ਗੇੜਾ ਮਾਰਨ ਗਿਆ ਸੀ, ਤੈਨੂੰ ਪਤਾ ਹੀ ਨਹੀਂ ਇਹ ਚੀਜ਼ਾਂ ਬਾਰੇ।
ਨਾ ਬਈ ਆਪਾਂ ਨੂੰ ਨਹੀਂ ਪਤਾ ਯਾਰ।
ਕੀ ਪਤਾ ਤੂੰ ਆਪਦੇ ਮੰਮੀ ਡੈਡੀ ਤੋਂ ਡਰਦਾ ਹੋਵੇਂ, ਕੀ ਪਤਾ ਉਹ ਕੈਮਰੇ ਨੂੰ ਵੇਖਦੇ ਹੋਣ ਵੀ ਸਾਡਾ ਮੁੰਡਾ ਉਹ ਖੜਾ ਬਹਾਦਰ ਸੂਰਮਾ।
ਨਹੀਂ ਬਈ ਡਰ ਤਾਂ ਹੁਣ ਕਾਹਦਾ, ਜਦੋਂ ਯਾਰ ਫੜੇ ਹੀ ਗਏ ਉੱਥੇ ਜਾ ਕੇ, ਅਜੇ ਡਰ ਰਹਿ ਗਿਆ ਪਿੱਛੇ ਕੋਈ?
ਹੂੰ
ਬੇਇੱਜ਼ਤੀ ਹੋਣੀ ਜਿਹੜੀ ਹੋਈ ਗਈ ਹੁਣ ਤਾਂ।
ਹਜੇ ਤਾਂ ਤੂੰ ਸ਼ੁਕਰ ਕਰ ਬਾਈ ਉਹਨਾਂ ਨੇ ਰੂੜੀਆਂ ਤੇ ਸਿੱਟੇ ਬਾਬਾ, ਕਿਸੇ ਨਹਿਰ 'ਚ ਨਾ ਸੱਟ ਤੇ।
ਹੂੰ ਹੂੰ
ਜਿਵੇਂ ਹੁਣ ਇਹ ਤਾਂ ਨਸ਼ੇ ਪੱਤੇ 'ਚ ਫੁੱਲ ਸੀਗੇ, ਇਹਨਾਂ ਨੂੰ ਕਿਹੜਾ ਨਿਕਲਣ ਨੂੰ ਜੀ ਉਹ ਹੋਣਾ ਸੀਗਾ, ਤੇ ਜੇ ਨਹਿਰ 'ਚ ਸੱਟ ਦਿੰਦੇ ਤੇ ਐਂ ਹੀ ਕਹਿਣਾ ਸੀ ਅਗਲੇ ਨੇ, ਕਹਿਣਾ ਨਹਿਰ 'ਚ ਛਾਲ ਮਾਰ ਕੇ ਹੋਣਗੇ।
ਹੂੰ ਹੂੰ। ਬਈ ਜਿਹੜੇ ਪੰਜਾਬ ਦੇ ਵਿੱਚ ਇਹ ਅੱਡੇ ਬਣੇ ਹੋਏ ਆ ਜਿੱਥੇ ਗਲਤ ਕੰਮ ਹੁੰਦੇ ਆ, ਇਹ ਚੰਗੇ ਆ ਕਿ ਮਾੜੇ ਆ? ਅੱਜ ਕੱਲ੍ਹ ਪਿੰਡਾਂ ਦੇ ਵਿੱਚ ਵੀ ਇਹ ਸਿਸਟਮ ਚੱਲ ਪਿਆ ਬਈ, ਪਿੰਡਾਂ ਦੇ ਗਲੀਆਂ ਦੇ ਵਿੱਚ ਕਈ ਵਾਰੀ ਇਹੋ ਜਿਹੇ ਘਰ ਹੁੰਦੇ ਆ ਜਿੱਥੇ ਗਲਤ ਕੰਮ ਕਰਦੇ ਹੁੰਦੇ ਆ, ਪਰ ਲੋਕ ਉਹਨਾਂ ਤੋਂ ਡਰਦੇ ਹੁੰਦੇ ਆ ਵੀ ਇਹਨਾਂ ਨੂੰ ਅਸੀਂ ਕੀ ਕਹੀਏ ਯਾਰ, ਕਿਉਂਕਿ ਪ੍ਰਸ਼ਾਸਨ ਉਹਨਾਂ ਦੇ ਨਾਲ ਖੜਾ ਹੁੰਦਾ। ਦੂਜੀ ਗੱਲ ਮੈਂ ਉਹ ਹਫਤਾ ਦਿੰਦੇ ਆ, ਜਿਵੇਂ ਕਹਿੰਦੇ ਪੈਸੇ ਦਿੰਦੇ ਆ, ਤਾਂ ਕਰਕੇ ਉਹ ਚੀਜ਼ਾਂ ਨੂੰ ਰੋਕਦੇ ਨਹੀਂ। ਗਲੀ ਗੁਆਂਢ ਦੇ ਵਿੱਚ ਕੁੜੀਆਂ ਵੀ ਲੰਘਦੀਆਂ, ਕੁੜੀਆਂ ਵੀ ਇਹਨਾਂ ਚੀਜ਼ਾਂ ਤੋਂ ਡਰਦੀਆਂ ਵੀ ਯਾਰ ਅਸੀਂ ਕਿੱਥੇ ਦੀ ਲੰਘੀਏ, ਕਿਉਂਕਿ ਜਿੰਨੇ ਬੰਦੇ ਆਉਂਦੇ ਆ, ਮੁੰਡੇ ਕਈ ਕਈ ਤਰ੍ਹਾਂ ਦੇ ਮੁੰ- ਬੰਦੇ ਆਉਂਦੇ ਆ, ਉੱਥੋਂ ਦੇ ਲੋਕ ਵੀ ਇੱਕ ਇਹ ਚੀਜ਼ ਤੋਂ ਗਰਮੀ ਖਾਈ ਜਾਂਦੇ ਰਹਿੰਦੇ ਆ। ਇਹ ਸਿਸਟਮ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ?
ਪਿੰਡਾਂ 'ਚ ਤਾਂ ਨਹੀਂ ਹੋਣਾ ਚਾਹੀਦੀ ਇਹ ਚੀਜ਼, ਕਿਉਂਕਿ ਪਿੰਡ ਹੋਣੀ ਨਹੀਂ ਚਾਹੀਦੀ ਇਹ, ਪਿੰਡਾਂ 'ਚ ਨਹੀਂ ਹੋਣੀ ਚਾਹੀਦੀ, ਕਿਉਂਕਿ ਪਿੰਡ ਦੇ ਵਿੱਚ ਆਪਣੇ ਮੰਨ ਲਾ ਹਰ ਇੱਕ ਬੰਦਾ ਜਾਣਦਾ ਹੁੰਦਾ, ਗਿਣਵੇਂ ਚੁਣਵੇਂ ਘਰ ਆ ਮੰਨ ਕੇ ਚੱਲ ਹਨਾ।
ਹੁੰਦੀ ਆ, ਪਿੰਡਾਂ 'ਚ ਹੁੰਦੀ ਆ। ਹੂੰ ਹੂੰ ਹੂੰ।
ਪਿੰਡ ਦੇ ਵਿੱਚ ਹਰ ਚੀਜ਼ ਪਤਾ ਲੱਗ ਜਾਂਦੀ, ਉੱਥੇ ਜਵਾਕਾਂ ਨੂੰ ਮਾੜਾ ਗਲਤ ਅਸਰ ਪੈਂਦਾ। ਜੇ ਸ਼ਹਿਰ ਆ
ਕਿੰਨੇ ਮਿੰਟ ਦੀ ਹੋ ਗਈ ਬਾਈ?
ਹੂੰ ਹੂੰ
ਜੇ ਵੱਡਾ ਸ਼ਹਿਰ ਆ, ਜਦੋਂ ਵੱਡੇ ਸ਼ਹਿਰ 'ਚ ਜਦੋਂ ਬੰਦਾ ਜਾਂਦਾ ਕਿਤੇ ਵੀ ਉੱਥੇ ਬਣੇ ਹੋਣ, ਇੱਕ ਤਾਂ ਜਿਹੜੀ ਮੰਨ ਕੇ ਚੱਲ ਬੰਦੇ ਨੂੰ ਕਾਮ ਵਾਸ਼ਨਾ ਜਿਹੜੇ ਬਲਾਤਕਾਰ ਦੇ ਚੀਜ਼ਾਂ ਵੱਧਦੀਆਂ ਉਹ ਘੱਟ ਜਾਣਗੀਆਂ, ਘਟਦੀਆਂ, ਕਿਉਂਕਿ ਬੰਦਾ ਜਾਂਦਾ ਉੱਥੇ।
ਹੂੰ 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 ਤੁਸੀਂ ਕਹਿੰਦੇ ਹੋ ਵੀ ਇਹ ਚੀਜ਼ਾਂ ਤੇ ਜਾਂਦੇ ਆ।
ਵੱਡੇ ਸ਼ਹਿਰ 'ਚ ਹੋਣੀ ਜ਼ਰੂਰੀ ਹੈ ਇਹ, ਕਿਉਂਕਿ ਬਾਹਰਲੇ ਦੇਸ਼ 'ਚ ਹੀ ਲਾ ਲਾ, ਬਾਹਰਲੇ ਦੇਸ਼ 'ਚ ਖੁੱਲ੍ਹੇਆਮ ਚੱਲਦਾ ਚੀਜ਼ਾਂ, ਉੱਥੇ ਇਹ ਚੀਜ਼ਾਂ ਕਿਉਂ ਨਹੀਂ ਹੁੰਦੀਆਂ ਜਿਹੜੀਆਂ ਆਪਣੇ ਵਧੀ ਜਾਂਦੀਆਂ।
ਹੂੰ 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 ਹੂੰ
ਲੋਕ ਛੋਟੀਆਂ ਛੋਟੀਆਂ ਜਵਾਕੜੀਆਂ ਨੂੰ ਵੀ ਨਹੀਂ ਛੱਡਦੇ ਉੱਥੇ, ਛੋਟੇ ਜਵਾਕ ਆ ਜਿਹੜੇ ਨਿੱਕੇ ਨਿੱਕੇ, ਉਹਨਾਂ ਨੂੰ ਨਹੀਂ ਛੱਡਦੇ ਲੋਕ।
ਹੂੰ ਹੂੰ ਰਿਸ਼ਤੇ ਰਿਸ਼ਤਿਆਂ ਨੂੰ ਵੀ ਕਲੰਕ ਲੱਗਿਆ ਪਿਆ ਇੱਧਰ।
ਵੀ ਇਹ ਚੀਜ਼ਾਂ ਹਾਂ ਰਿਸ਼ਤਿਆਂ ਨੂੰ ਕਲੰਕ ਲੱਗਿਆ ਪਿਆ। ਜੇ ਉੱਥੇ ਚੀਜ਼ ਬਣੀ ਵੀ ਆ, ਵੱਡੇ ਸ਼ਹਿਰ 'ਚ ਅਗਲਾ ਜਾਊਗਾ, ਪੰਜ ਸੌ ਹਜ਼ਾਰ ਰੁਪਈਆ ਲੱਗੂਗਾ, ਆਪਦੇ ਮਨ ਦੀ ਸੰਤੁਸ਼ਟੀ ਜਿਹੜੀ ਹੁੰਦੀ ਆ, ਮੰਨ ਲਾ ਜਿਹੜੀ ਕਾਮ ਵਾਸ਼ਨਾ ਹੁੰਦੀ ਆ, ਉਹਨੂੰ ਅਗਲਾ ਠੰਡਾ ਕਰ ਸਕਦਾ।
ਹੂੰ
ਉਹ ਗਲਤ ਕਿਸੇ ਚੀਜ਼, ਮੰਨ ਲਾ ਧੀ ਧੀ ਨੂੰ ਜਾਂ ਕਿਸੇ ਦੇ ਪੁੱਤ ਨੂੰ ਗਲਤ।
ਜਿਵੇਂ ਇਹ ਭੇਡ, ਇਹ ਕਿਵੇਂ ਗਲਤ ਭੇਡ ਚੜ ਗਏ ਕਿਸੇ ਦੇ, ਐਦਾਂ ਵੀ ਹੋ ਜਾਂਦਾ ਕਈ ਵਾਰੀ।
ਇਹ ਬਈ ਹੋਇਆ ਪਹਿਲੀ ਵਾਰ ਸੁਣਿਆ ਇਹ ਚੀਜ਼, ਠੀਕ ਆ।
ਹੂੰ
ਨਹੀਂ ਵੈਸੇ ਉਹਨਾਂ ਦੇ ਅੱਡੇ ਬਣੇ ਹੁੰਦੇ ਆ, ਉਹ ਇਹੋ ਜਿਹਾ ਗਲਤ ਕੰਮ ਨਹੀਂ ਕਰਦੀਆਂ।
ਹੂੰ
ਪਹਿਲਾਂ ਹੀ ਉਹ ਕਹਿ ਦਿੰਦੀਆਂ ਵੀ ਆਪਦਾ ਚੀਜ਼ ਪਰਸ ਜਾਂ ਕੁਛ ਵੀ ਆਪਦਾ ਸਾਂਭ ਕੇ ਰੱਖ ਲਓ। ਅਤੇ ਇਹਨਾਂ ਦਾ ਇਹ ਨਹੀਂ ਪਤਾ ਵੀ ਇਹ ਇਹਨਾਂ ਨੂੰ ਬੰਦੇ ਜਿੱਥੇ ਗਏ ਆ ਉਹ ਸਹੀ ਮਿਲੇ ਆ ਜਾਂ ਕਿਸੇ ਪਾਸੇ ਐਡਰੈਸ ਹੀ ਹੋਰ ਪਾਸੇ ਲੰਘ ਗਏ। ਇਹ ਵਿੱਚ ਐਂ ਨਹੀਂ ਆਪਾਂ ਕਹਿੰਦੇ ਬਥੇਰੇ ਗਲਤ ਵੀ ਹੁੰਦੇ ਬੰਦੇ, ਲਾਲਚ ਪੈ ਜਿਹੜੇ ਚੈਨ ਚੈਨੀਆਂ ਵੇਖ ਕੇ ਲਾਲਚ ਚ ਆ ਗਏ ਹੋਣ।
ਹੂੰ ਹੂੰ ਪਹਿਲਾਂ ਨਾ ਜਿਹੜੇ ਆਹ ਕੋਠੇ ਹੁੰਦੇ ਸੀ ਨਾ, ਜਿਵੇਂ ਕਹਿ ਦਈਏ ਵੀ ਜਾਂ ਕੋਈ ਇਹੋ ਜਿਹਾ ਕੰਮ ਹੁੰਦਾ ਸੀ, ਉਹ ਨਾ ਸ਼ਹਿਰਾਂ ਤੋਂ ਪਿੰਡਾਂ ਤੋਂ ਦੂਰ ਇੱਕ ਖੇਤਾਂ ਦੇ ਵਿੱਚ ਵਰਾਨ ਇੱਕ ਹਵੇਲੀ ਹੁੰਦੀ ਸੀ ਜਿੱਥੇ ਇਹ ਕੰਮ ਹੁੰਦੇ ਸੀਗੇ। ਪਹਿਲਾਂ ਵਾਲੇ ਟਾਈਮਾਂ ਦੇ ਵਿੱਚ ਜਦੋਂ ਆਪਾਂ ਫਿਲਮਾਂ ਫੁਲਮਾਂ 'ਚ ਵੇਖਦੇ ਹਾਂ, ਸਿਸਟਮ ਵੇਖਦੇ ਹਾਂ, ਤੇ ਉੱਥੇ ਇਹੋ ਜਿਹਾ ਸਿਸਟਮ ਹੁੰਦਾ ਸੀਗਾ। ਪਰ ਅੱਜ ਕੱਲ੍ਹ ਹਰ ਇੱਕ ਗਲੀ ਗੁਆਂਢ ਦੇ ਵਿੱਚ ਵੀ ਇਹ ਸਿਸਟਮ ਚੱਲਣ ਲੱਗ ਗਿਆ। ਕਈ ਇਹੋ ਜਿਹੇ ਸ਼ਹਿਰ ਆ ਜਿਨ੍ਹਾਂ ਦੇ ਮੈਂ ਨਾਂ ਨਹੀਂ ਲੈਣਾ ਚਾਹੁੰਦਾ, ਸਾਡੇ ਏਰੀਏ ਦੇ ਵਿੱਚ ਕਈ ਇਹੋ ਜਿਹੇ ਘਰ ਨੇ ਜਿੱਥੇ, ਸਾਡੇ ਸ਼ਹਿਰਾਂ ਦੇ ਵਿੱਚ ਕਈ ਇਹੋ ਜਿਹੇ ਘਰ ਨੇ ਜਿੱਥੇ ਗਲਤ ਕੰਮ ਹੁੰਦੇ ਆ, ਉਹਨਾਂ ਕਰਕੇ ਸਾਰਾ ਪਿੰਡ ਬਦਨਾਮ ਹੋਇਆ ਹੁੰਦਾ, ਉਹਨਾਂ ਕਰਕੇ ਸਾਰੀ ਗਲੀ ਬਦਨਾਮ ਹੋਈ ਹੁੰਦੀ ਆ। ਦੂਜੀ ਗੱਲ, ਜਿਹੜੇ ਆ ਥਾਂ ਥਾਂ 'ਤੇ ਓਯੋ ਹੋਟਲ ਹੋ ਗਏ ਜਾਂ ਹੋਰ ਹੋਟਲ ਹੋ ਗਏ ਜਿੱਥੇ ਸ਼ੋਸ਼ਣ ਹੁੰਦਾ ਕੁੜੀਆਂ ਦਾ, ਜਿੱਥੇ ਕੁੜੀਆਂ ਦੇ ਨਾਲ ਗਲਤ ਹਰਕਤਾਂ ਕੀਤੀਆਂ ਜਾਂਦੀਆਂ ਨੇ, ਜਿੱਥੇ ਲੋਕ ਪੈਸਾ ਦੇ ਕੇ ਜਾਂਦੇ ਨੇ, ਇਹ ਚੀਜ਼ਾਂ ਸ਼ਹਿਰਾਂ ਦੇ ਵਿਚਾਲੇ ਕਈਆਂ ਦੇ ਗਲੀਆਂ ਦੇ ਨਾਲ, ਕ- ਕਿਸੇ ਦੇ ਘਰ ਦੇ ਨਾਲ ਕੰਧਾਂ ਨੇ, ਇਹੋ ਜਿਹਾ ਸਿਸਟਮ ਇਹ ਦੂਰ ਹੋਣਾ ਚਾਹੀਦਾ। ਜਦੋਂ ਜੇ ਇਸ ਚੀਜ਼ ਨੂੰ ਪਹਿਲ ਦਿੰਦੇ ਆ ਨਾ, ਜਿਵੇਂ ਆਹ ਮੁੰਡੇ ਫਸ ਗਏ, ਕਿ ਤੁਹਾਡੇ ਨਾਲ ਵੀ ਇਹ ਇੱਦਾਂ ਹੋ ਸਕਦਾ। ਕਿੰਨੀ ਕਿਹੜੀ ਕਲਾਸ 'ਚ ਪੜ੍ਹਦਾ ਤੂੰ?
ਮੈਂ ਪਲੱਸ ਟੂ ਕੀਤੀ ਆ ਬਈ ਹੁਣੇ।
ਪਲੱਸ ਟੂ ਕੀਤੀ ਆ।
ਹਾਂ ਬਈ।
ਕੀ ਸੋਚਿਆ ਜ਼ਿੰਦਗੀ ਬਾਰੇ, ਕੀ ਕਰਨਾ ਕੀ ਹੈ ਜ਼ਿੰਦਗੀ 'ਚ?
ਬਈ ਮੈਂ ਬਾਹਰ ਦਾ ਬਣਾਈ ਜਾਂਦਾ ਸੀ।
ਬਾਹਰ ਦਾ ਐਂ ਤਾਂ ਨਹੀਂ ਬਾਹਰ ਪਹੁੰਚਦਾ ਫਿਰ ਤੂੰ?
ਹੁਣ ਤਾਂ ਵੀ ਪਹੁੰਚਿਆ ਵੀ ਨਹੀਂ ਜਾਣਾ।
ਕਿਉਂ ਐ ਹੁਣ ਕਦੋਂ ਨਹੀਂ ਪਹੁੰਚਿਆ ਫਿਰ?
ਬਈ ਇਹਦਾ ਚੱਕਰ ਪਤਾ ਕੀ ਹੈ, ਜਿਹੜੀ ਇਹ ਚੀਜ਼ ਆ ਇਹ ਹਜੇ ਨਿਆਣੇ ਆ, ਇਹਨਾਂ ਨੂੰ ਚੰਗਾ ਸਮਝ ਚ ਇਹਨਾਂ ਨੂੰ ਸਮਝ ਨਹੀਂ ਹੈਗੀ ਹੈ ਨਾ ਉਹ ਚੀਜ਼ਾਂ ਦੀ ਵੀ।
ਹੂੰ
ਚੱਲ ਹਾਂ ਪਲੱਸ ਟੂ 'ਚ ਪੜ੍ਹਦਾ, ਇਹਦਾ ਕੰਮ ਆ ਹੁਣ ਗਾਂਹ ਉਹਦਾ ਕੋਈ ਚੰਗਾ ਭਵਿੱਖ ਬਣਾਵੇ, ਕੋਈ ਫੌਜ 'ਚ ਭਰਤੀ ਹੋਵੇ, ਪੁਲਿਸ 'ਚ ਹੋਵੇ, ਜਾਂ ਆਪਦਾ ਕੋਈ ਮੰਨ ਲਾ ਕਿਸੇ ਪਾਸੇ ਆਪਦਾ ਟੀਚਾ ਰੱਖੇ ਮੇਨ।
ਇਹ ਕਹਿੰਦਾ ਮੈਂ ਪਲੱਸ ਟੂ 'ਚ ਪੜ੍ਹਦਾ। ਹਾਂ ਹਾਂ
ਇਹ ਹੁਣ ਕਿੱਧਰ ਨੂੰ ਤੁਰ ਪਏ? ਇਹ ਰੱਬ ਨਾ ਕਰੇ ਚਲ ਉਹ ਰੂੜੀ ਦੇ ਸੱਟ ਗਏ, ਚੱਲ ਜੇ ਇਹਨੂੰ ਚੱਕ ਕੇ ਨਹਿਰ ਨੂੰ ਜਾਂ ਪਟੜੀ ਦੇ ਪਾਉਣ ਦੇ ਕੀ ਕਰਦੇ ਇਹਨਾਂ ਅਗਲਿਆਂ ਨੇ ਤਾਂ ਇਹੀ ਕਹਿਣਾ ਸੀ ਵੀ ਆਪ ਆਪਦੀ ਆ ਮਰ ਗਏ।
ਹੂੰ ਜਿਹੜੀ ਇਹਦੀ ਉਮਰ ਆ ਬਈ ਯਾਰ, ਇਹਦੀ ਉਮਰ ਹੋ ਗਈ ਅਠਾਰਾਂ ਕੁ ਸਾਲ ਦੀ ਮਸਾਂ, ਠੀਕ ਹੈ।
ਹੂੰ
ਇਹਨੇ ਹੁਣ ਜ਼ਿੰਦਗੀ ਦੇ ਵਿੱਚ ਹੋਰ ਬਹੁਤ ਕੰਮ ਕਰਨੇ ਆ, ਜ਼ਿੰਦਗੀ ਬਣਾਉਣੀ ਆ, ਆਪਦਾ ਹੋਰ ਸਿਸਟਮ ਵੀ ਸੋਚਣਾ, ਤੇ ਪਹਿਲਾਂ ਹੀ ਇਹੋ ਜਿਹੇ ਕੰਮਾਂ 'ਚ ਵੜੀ ਜਾਂਦਾ ਵੀ।
ਜਿਹੜੀ ਇਹ ਜ਼ਿੰਦਗੀ ਹੁੰਦੀ ਹੈ ਨਾ, ਜਿਹੜੀ ਆਹ ਉਮਰ ਹੁੰਦੀ ਹੈ ਅਠਾਰਾਂ ਸਾਲ ਸੋਲਾਂ ਸਾਲ ਤੋਂ ਲੈ ਕੇ ਪੱਚੀ ਛੱਬੀ ਸਾਲ ਤੱਕ, ਜੇ ਬੰਦਾ ਸਾਂਭ ਗਿਆ ਆਪਦੀ ਚੀਜ਼ ਜਵਾਨੀ ਨੂੰ, ਠੀਕ ਹੈ, ਤਾਂ ਸਭ ਕੁਛ ਹੀ ਬਣਾ ਲੈਂਦਾ।
ਹੂੰ ਹੂੰ
ਜੇ ਇਹ ਸਾਂਭ ਜੂ ਜਵਾਨੀ ਨੂੰ ਆਪਦੀ ਨੂੰ ਸਾਰਾ ਕੁਝ ਹੀ ਬਣਾ ਲੈਂਦਾ, ਤੇ ਨਹੀਂ ਇਹੋ ਜਿਹੀ ਚੀਜ਼ 'ਚ ਦਲਦਲ 'ਚ ਇਹੋ ਜਿਹਾ ਫਸ ਜਾਂਦਾ, ਕੋਈ ਨਸ਼ਿਆਂ 'ਚ ਵੜ ਜਾਂਦਾ, ਕੋਈ ਜ਼ਿੰਦਗੀ ਖਰਾਬ ਕਰ ਲੈਂਦੇ ਆ। ਹੁਣ ਰੱਬ ਨਾ ਕਰੇ ਇਹਦਾ ਕੁਝ ਹੋ ਜਾਂਦਾ, ਚੱਲ ਇਹਨੂੰ ਮਹਾਰਾਜ ਨੇ ਮੌਕਾ ਦਿੱਤਾ, ਪਲੱਸ ਟੂ ਕੀਤੀ ਆਪਦੀ, ਗਾਂਹ ਪੜ੍ਹੇ ਚੰਗਾ, ਕੋਈ ਪੁਲਿਸ ਪਲਸ ਜਾਂ ਫੌਜ 'ਚ ਭਰਤੀ ਹੋਏ, ਜਾਂ ਮਾਸਟਰ ਲੱਗੇ ਜਾਂ ਬਾਹਰ ਆਪਦੀ ਜ਼ਿੰਦਗੀ ਬਣਾ ਲੇ, ਮੁੜ ਕੇ ਸਾਰੀ ਜ਼ਿੰਦਗੀ ਵਿਆਹ ਕਰਾ ਲੇ, ਨਹੀਂ ਰਹਿੰਦਾ।
ਹੂੰ। ਅੱਛਾ, ਹੁਣ ਕੀ ਸੋਚਦਾ?
ਹੁਣ ਬਈ ਬਸ ਯਾਰ ਗਲਤੀ ਹੋਈ ਜਿਹੜੀ ਹੋਣੀ ਸੀ, ਅੱਗੇ ਤੋਂ ਧਿਆਨ ਰੱਖੂੰਗਾ ਯਾਰ।
ਹੋਰ ਮੁੰਡਿਆਂ ਨੂੰ ਕੀ ਕਹਿਣਾ ਚਾਹਣਾ?
ਕਿ ਬਈ ਇਹੋ ਜਿਹੇ ਕੰਮਾਂ 'ਚ ਕੋਈ ਫਾਇਦਾ ਨਹੀਂ ਯਾਰ, ਆਪਦਾ ਪੜ੍ਹ ਲਿਖ ਕੇ ਕੰਮੀ ਧੰਦੀ ਲੱਗੋ, ਕਿ ਇਹੋ ਇਹੋ ਜਿਹਾ ਕੰਮ ਤਾਂ ਬਾਅਦ 'ਚ ਵੀ ਹੁੰਦੇ ਰਹਿੰਦਾ ਗਾ।
ਮਤਲਬ ਵਿਆਹ ਕਰਾ ਲਓ ਜੇ ਇਹੋ ਜਿਹੇ ਕੰਮ ਕਰਨੇ ਆ।
ਹਾਂ, ਬਾਕੀ ਯਾਰ ਬੰਦਾ ਬਈ ਐਡਾ ਤਾਂ ਮਾੜਾ ਹੁੰਦਾ ਨਹੀਂ ਯਾਰ, ਸਭ ਕੁਝ ਚੱਲੀ ਜਾਂਦਾ ਰਹਿੰਦਾ ਹਨਾ, ਬਸ ਧਿਆਨ ਨਾਲ ਰਹੋ ਆਪਦਾ।
ਹੂੰ। ਚਲੋ ਧੰਨਵਾਦ ਬਾਈ।
ਧੰਨਵਾਦ।
ਦੋਸਤੋ, ਤੁਸੀਂ ਦੇਖ ਸਕਦੇ ਹੋ ਆਹ ਜਿਹੜਾ ਮੁੰਡਾ ਸੀ ਨਾ, ਇਹ ਤੁਹਾਡੇ ਨਾਲ ਵੀ ਸਿਸਟਮ ਹੋ ਸਕਦਾ। ਜਿਹੜਾ ਇਹ ਮੁੰਡਾ ਅਠਾਰਾਂ ਕੁ ਸਾਲ ਦਾ ਮੁੰਡਾ ਯਾਰ, ਜ਼ਿੰਦਗੀ ਦੇ ਵਿੱਚ ਪੁਲਿਸ 'ਚ ਭਰਤੀ ਹੋ ਹੈ, ਫੌਜ ਦੀ ਭਰਤੀ ਵੇਖ, ਕੋਈ ਡੀਐਸਪੀ, ਕੋਈ ਆਈਏਪੀਸੀ, ਆਈਪੀਐਸ, ਕੋਈ ਹੋਰ ਚੀਜ਼ਾਂ, ਏਐਸਆਈ, ਹੋਰ ਬਥੇਰੀਆਂ ਪੋਸਟਾਂ ਨੇ ਯਾਰ। ਤਹਿਸੀਲਦਾਰ ਬਣ ਜਾਓ, ਵਣ ਵਿਭਾਗ 'ਚ ਲੱਗ ਜਾਓ, ਜੰਗਲ ਵਿਭਾਗ 'ਚ ਲੱਗ ਜਾਓ, ਸੜਕ ਨਹਿਰੀ ਵਿਭਾਗ 'ਚ ਲੱਗ ਜਾਓ, ਇਹੋ ਜਿਹੇ ਸਿਸਟਮ ਬਥੇਰਾ ਕੁਝ ਆ ਜਿੱਥੇ ਯਾਰ ਇਹ ਸਿਸਟਮ ਕਰੋ। ਪਰ ਅੱਜ ਦੇ ਟਾਈਮ ਦੇ ਵਿੱਚ ਜਿਹੜੇ ਮੁੰਡੇ ਆ ਨਾ, ਇਹਨਾਂ ਨੂੰ ਪਤਾ ਨਹੀਂ ਕੀ ਹੋ ਜਾਂਦਾ ਭੈਣ ਦੇ ਯਾਰ ਨਾ, ਮੇਰੇ ਸਾਲੇ ਹੋਰ ਪਾਸੇ ਨੂੰ ਮੂੰਹ ਕਰ ਲੈਂਦੇ ਆ। ਅੱਜ ਦੀ ਜਿਹੜੀ ਵੀਡੀਓ ਆ, ਤੁਹਾਡੇ ਨਾਲ ਵੀ ਇਹ ਸਿਸਟਮ ਹੋ ਜਾਂਦਾ, ਤੁਸੀਂ ਵੀ ਰੂੜੀ ਤੇ ਪਏ ਮਿਲੋਗੇ ਕਿਸੇ ਨੂੰ ਜੇ ਤੁਸੀਂ ਤੁਹਾਡੇ ਨਾਲ ਇਦਾਂ ਦਾ ਹੋ ਗਿਆ। ਸਭ ਕੁਝ ਲੁੱਟਿਆ ਜਾਊਗਾ, ਚਾਰ ਪੰਜ ਲੱਖ ਦੀ ਘਾਟਾ ਮਹਿਸੂਸ ਇਹ ਕਰ ਰਹੇ ਅੱਜ। ਤੇ ਇਹਦੇ ਮਾਂ ਪਿਓ ਵੀ ਉਹਨੂੰ ਹੁਣ ਬਾਹਰ ਨਿਕਲਣੋਂ ਨਹੀਂ ਕਹਿੰਦੇ ਵੀ ਬਾਹਰ ਪੁੱਤ ਤੂੰ ਇੱਥੇ ਤਾਂ ਝੰਡੇ ਗੱਡੀ ਜਾਂਦਾ ਸਾਡੇ, ਬਾਹਰ ਜਾ ਕੇ ਕੀ ਕਰੇਂਗਾ। ਅੱਜ ਦੀ ਜਿਹੜੀ ਵੀਡੀਓ ਆ ਸਾਡੀ ਇੱਕ ਸਿੱਖਿਆ ਦੇਣ ਵਾਸਤੇ ਹੁੰਦੀ ਆ, ਸਾਡੀ ਵੀਡੀਓ ਇੱਕ ਸੇਧ ਦੇਣ ਵਾਸਤੇ ਹੁੰਦੀ ਆ। ਸਾਡੀ ਵੀਡੀਓ ਨੂੰ ਧਿਆਨ ਨਾਲ ਵੇਖ ਲਿਓ, ਇਹ ਤੁਹਾਡੇ ਲਈ ਬਣਾਈ ਗਈ ਆ। ਤੇ ਸਾਡੀ ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਿਓ। ਧੰਨਵਾਦ।